ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur Boutique ਚੈਨਲ ਦੇ ਉੱਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਤੁਸੀਂ ਸੋਚ ਰਹੇ ਹੋ ਕਿ ਅੱਜ ਅਸੀਂ ਕੋਈ ਸਿਖਾਉਣ ਵਾਲਾ ਟੌਪਿਕ ਨਹੀਂ ਲੈ ਕੇ ਆਏ, ਕੋਈ ਕਟਿੰਗ ਨਹੀਂ ਆ, ਕੋਈ ਸਟਿਚਿੰਗ ਨਹੀਂ ਆ, ਬਟ ਇੱਕ ਬਹੁਤ ਇੰਪੋਰਟੈਂਟ ਜਿਹੇ ਟੌਪਿਕ ਤੇ ਆਪਾਂ ਲੈ ਕੇ ਆਏ ਆ, ਕਿਉਂਕਿ ਕਾਫੀ ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ ਆ, ਉਹ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੀਆਂ ਆ ਜਾਂ ਇਸ ਲਾਈਨ ਦੇ ਵਿੱਚ ਵੜਨਾ ਚਾਹੁੰਦੀਆਂ, ਇਸ ਕੰਮ ਨੂੰ ਸ਼ੁਰੂ ਕਰਨਾ ਚਾਹੁੰਦੀਆਂ, ਪਰ ਉਹ ਘਬਰਾਉਂਦੀਆਂ ਆ ਜਾਂ ਡਰਦੀਆਂ ਆ, ਠੀਕ ਹੈ ਜੀ। ਔਰ ਉਹਨਾਂ ਭੈਣਾਂ ਦੇ ਲਈ ਖਾਸ ਸਪੈਸ਼ਲ ਵੀਡੀਓ ਹੈਗੀ ਹੈ ਕਿ ਅਗਰ ਤੁਸੀਂ ਆਪਣਾ Boutique ਜਿਹੜਾ ਹੈ ਖੋਲ੍ਹਣਾ ਚਾਹੁੰਦੇ ਹੋ ਜਾਂ Boutique ਜਿਹੜਾ ਸਟਾਰਟ ਕਰਨਾ ਚਾਹੁੰਦੇ ਆ, ਤਾਂ ਉਹਦੇ ਲਈ ਤੁਹਾਨੂੰ ਕਿਹੜੀਆਂ ਖਾਸ ਜਿਹੜੀਆਂ ਗੱਲਾਂ ਹੈਗੀਆਂ ਜਿਨ੍ਹਾਂ ਦੀ ਤੁਸੀਂ ਜਾਣਕਾਰੀ ਰੱਖਣੀ ਹੈ ਜਾਂ ਜਿਹੜੀਆਂ ਤੁਹਾਨੂੰ ਜ਼ਰੂਰੀ ਸਮਝ ਹੋਣੀ ਚਾਹੀਦੀ ਹੈ ਜਿਨ੍ਹਾਂ ਗੱਲਾਂ ਦੀ, ਠੀਕ ਹੈ ਜੀ। ਉਹਨਾਂ ਗੱਲਾਂ ਦੀ ਅੱਜ ਅਸੀਂ ਗੱਲ ਕਰਾਂਗੇ। ਪਹਿਲਾਂ ਕੀ ਹੈ ਕਿ ਜਦੋਂ ਵੀ ਅਸੀਂ Boutique ਖੋਲ੍ਹਣਾ ਚਾਹੁੰਦੇ ਹਾਂ ਤਾਂ ਕਈ ਮੇਰੀਆਂ ਭੈਣਾਂ ਕੀ ਕਰਦੀਆਂ ਆ ਕਿ ਉਹ ਸੋਚਦੀਆਂ ਕਿ ਅਸੀਂ ਸ਼ਹਿਰ ਦੇ ਵਿੱਚ Boutique ਖੋਲ੍ਹਾਂਗੇ ਜਾ ਕੇ ਜਾਂ ਕੋਈ ਵੱਡੀ ਸ਼ਾਪ ਪਾਵਾਂਗੇ ਔਰ ਅਸੀਂ ਕਾਰੀਗਰ ਰੱਖ ਲਾਂਗੇ, ਅਸੀਂ ਇਹ ਕਰ ਲਾਂਗੇ। ਤਾਂ ਉੱਥੇ ਮੈਂ ਭੈਣਾਂ ਨੂੰ ਇਹ ਸਲਾਹ ਦੇਣਾ ਚਾਹੂੰਗੀ ਕਿ ਅਗਰ ਤੁਸੀਂ ਸਟਿਚਿੰਗ ਦੀ ਰਿਲੇਟਡ ਜਿੱਦਾਂ ਆਪਾਂ ਕੰਮ ਕਰਨਾ ਚਾਹੁੰਦੇ ਆ, ਠੀਕ ਹੈ, ਤਾਂ ਤੁਸੀਂ ਕੀ ਕਰਨਾ ਹੈ ਕਿ ਸਭ ਤੋਂ ਪਹਿਲਾਂ ਤੁਹਾਨੂੰ ਉਸ ਕੰਮ ਦੀ ਜਿਹੜੀ ਬੇਸਿਕ ਨੌਲੇਜ ਜਿਹੜੀ ਆ ਉਹ ਆਪ ਨੂੰ ਹੋਣੀ ਚਾਹੀਦੀ ਹੈ। ਕਿਉਂ ਹੋਣੀ ਚਾਹੀਦੀ ਹੈ? ਕਿਉਂਕਿ ਤੁਸੀਂ ਅਗਰ ਕੋਈ ਵੀ ਕੰਮ ਸਟਾਰਟ ਕਰਨਾ ਚਾਹੁੰਦੇ ਆ ਤਾਂ ਤੁਸੀਂ ਬਿਲਕੁਲ ਦੂਜੇ ਤੇ ਨਿਰਭਰ ਹੋ ਕੇ ਨਹੀਂ ਕਰ ਸਕਦੇ, ਠੀਕ ਹੈ। ਕਿਉਂਕਿ ਰੱਖ ਲਓ ਤੁਹਾਨੂੰ ਇਸ ਕੰਮ ਦੀ ਬਿਲਕੁਲ ਨੌਲੇਜ ਨਹੀਂ ਹੈਗੀ, ਤੁਸੀਂ ਸੋਚਦੇ ਆ ਕਿ ਇਹ ਤਾਂ ਬਹੁਤ ਈਜ਼ੀ ਕੰਮ ਹੈ, ਅੱਜ ਕੱਲ੍ਹ ਹਰ ਕੋਈ Boutique ਖੋਲ੍ਹ ਰਿਹਾ ਹੈ, ਹਰ ਕੋਈ ਓਨਰ ਬਣਿਆ ਹੋਇਆ ਆ, ਆਪਾਂ ਕਾਰੀਗਰ ਰੱਖ ਲਾਂਗੇ, ਆਪਾਂ ਵਰਕਰ ਰੱਖ ਲਾਂਗੇ। ਕਿਉਂਕਿ ਇਸ ਕੰਮ ਦੇ ਵਿੱਚ ਜਿਹੜੇ ਕਾਰੀਗਰ ਬਹੁਤ ਮੁਸ਼ਕਲ ਮਿਲਦੇ ਆ, ਮਿਲਦੇ ਆ ਤਾਂ ਉਹ ਵੈਸੇ ਕਈ ਵਾਰ ਫਿਰ ਬਹੁਤ ਪਰੇਸ਼ਾਨ ਬੰਦਾ ਹੁੰਦਾ, ਕਈ ਵਾਰ ਕਸਟਮਰ ਜਿਹੜਾ ਕਾਰੀਗਰ ਹੈ ਉਹ ਛੁੱਟੀ ਤੇ ਚਲ ਜਾਂਦਾ ਜਾਂ ਛੁੱਟੀ ਕਰ ਲੈਂਦਾ ਆ ਜਾਂ ਕੋਈ ਹੋਰ ਵਜ੍ਹਾ ਹੋ ਜਾਂਦੀ ਹੈ, ਹੈ ਨਾ, ਕਿਸੇ ਵਜ੍ਹਾ ਕਰਕੇ, ਕਿਉਂਕਿ ਸੀਜ਼ਨ ਦੇ ਵਿੱਚ ਬਹੁਤ ਸ਼ਾਰਟੇਜ ਹੋ ਜਾਂਦੀ ਹੈ, ਕੰਮ ਦਾ ਟਾਈਮ ਹੁੰਦਾ ਆ, ਜ਼ਿਆਦਾ ਕੰਮ ਹੁੰਦਾ ਹੈ, ਤਾਂ ਉਹਦੇ ਵਿੱਚ ਸਾਨੂੰ ਫਿਰ ਮੁਸ਼ਕਲ ਹੁੰਦੀ ਹੈ। ਤਾਂ ਉੱਥੇ ਕੀ ਹੈ, ਫਿਰ ਉੱਥੇ ਤੁਸੀਂ ਫਸ ਜਾਂਦੇ ਆ। ਫਸ ਕਿੱਦਾਂ ਜਾਂਦੇ ਆ? ਸਪੋਜ਼ ਤੁਸੀਂ ਜ਼ਿਆਦਾ ਕੰਮ ਫੜਿਆ ਹੋਇਆ ਆ, ਹੈ ਨਾ, ਕਾਰੀਗਰ ਦੇ ਸਿਰ ਤੇ ਆ, ਤੁਹਾਨੂੰ ਆਪ ਨੂੰ ਨਾ ਕਟਿੰਗ ਕਰਨੀ ਆਉਂਦੀ ਹੈ, ਨਾ ਸਟਿਚਿੰਗ ਆਉਂਦੀ ਹੈ, ਨਾ ਕੁਛ ਵੀ ਉਹਦੇ ਬਾਰੇ ਨਹੀਂ ਨੌਲੇਜ, ਤਾਂ ਤੁਸੀਂ ਕੀ ਹੈ, ਤੁਸੀਂ ਫਸ ਗਏ। ਅਗਰ ਰੱਖ ਲਓ ਤੁਹਾਡਾ ਕਾਰੀਗਰ ਛੁੱਟੀ ਤੇ ਚਲਾ ਗਿਆ ਜਾਂ ਕਾਰੀਗਰ ਕਿਸੇ ਵਜ੍ਹਾ ਕਰਕੇ ਨਹੀਂ ਮਿਲ ਰਹੇ ਹੈਗੇ, ਤਾਂ ਤੁਸੀਂ ਫਸ ਗਏ। ਤੁਸੀਂ ਕਸਟਮਰ ਨੂੰ ਟਾਈਮ ਤੇ ਕੰਮ ਵੀ ਦੇਣਾ ਹੈ, ਬਟ ਤੁਹਾਡੇ ਕੋਲ ਕਾਰੀਗਰ ਵੀ ਨਹੀਂ ਹੈਗੇ, ਫਿਰ ਤੁਸੀਂ ਕੀ ਕਰੋਗੇ? ਉਸ ਜਗ੍ਹਾ ਤੇ ਤੁਸੀਂ ਫਸ ਜਾਓਗੇ। ਇਸ ਕਰਕੇ ਸਭ ਤੋਂ ਪਹਿਲਾਂ ਮੇਨ ਜੋ ਟੌਪਿਕ ਦਾ ਇਸ ਦਾ ਫਸਟ ਪੁਆਇੰਟ ਹੈਗਾ ਆ ਕਿ ਤੁਹਾਨੂੰ ਆਪਣੇ ਕੰਮ ਦੀ ਬੇਸਿਕ ਨੌਲੇਜ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਘੱਟ ਤੋਂ ਘੱਟ ਤੁਸੀਂ ਆਪਣਾ ਉਸ ਕੰਮ ਦੇ ਬਾਰੇ ਵਿੱਚ ਤੁਹਾਨੂੰ ਫੈਬਰਿਕ ਦੀ ਨੌਲੇਜ, ਤੁਹਾਨੂੰ ਜੋ ਵੀ ਮਟੀਰੀਅਲ ਯੂਜ਼ ਹੁੰਦਾ ਆ ਉਹਦੀ ਨੌਲੇਜ, ਉਹਦੀ ਕਟਿੰਗ, ਸਟਿਚਿੰਗ, ਟੈਂਪਰੇਰੀ ਜਿਹੜੀ ਮਤਲਬ ਕਿ ਬੇਸਿਕ ਜਿਹੀ ਜਿਹੜੀ ਨੌਲੇਜ ਹੈਗੀ ਉਹ ਤੁਹਾਨੂੰ ਜ਼ਰੂਰ ਹੋਣੀ ਚਾਹੀਦੀ ਹੈ। ਔਰ ਠੀਕ ਹੈ, ਦੂਸਰੀ ਗੱਲ ਜਿਹੜੀ ਹੈਗੀ ਆ ਕਿ ਕਈ ਭੈਣਾਂ ਕਹਿੰਦੀਆਂ ਕਿ ਅਸੀਂ ਵੱਡੀ ਸ਼ਾਪ ਪਾਵਾਂਗੇ, ਵੱਡਾ ਇਹ ਕਰਾਂਗੇ, ਪਰ ਉਹਦੇ ਵਿੱਚ ਕਈ ਵਾਰ ਕੀ ਹੁੰਦਾ ਕਿ ਬਹੁਤ ਜ਼ਿਆਦਾ ਮੈਂ ਕਈ ਕੇਸ ਦੇਖੇ ਐਸੇ ਕਿ ਕਈ ਭੈਣਾਂ ਜਿਹੜੀਆਂ ਕੀ ਕਰਦੀਆਂ ਕਿ ਕਹਿ ਦਿੰਦੀਆਂ ਕਿ ਅਸੀਂ ਵੱਡੀ Boutique ਜਿਹੜੀ ਉਹ ਸ਼ੁਰੂ ਕਰਨੀ ਆ, ਬਟ ਉਹਦੇ ਵਿੱਚ ਕੀ ਹੁੰਦਾ ਆ, ਤੁਸੀਂ ਸ਼ਾਪ ਲਾਉਂਗੇ ਵੱਡਾ ਬਾਹਰ, ਉਹਦਾ ਰੈਂਟ ਦਵੋਗੇ, ਬਿਜਲੀ ਦਾ ਬਿੱਲ ਦਵੋਗੇ, ਠੀਕ ਹੈ, ਕਾਰੀਗਰ ਰੱਖੋਗੇ, ਔਰ ਇਹਨਾਂ ਸਾਰਿਆਂ ਦੇ ਪਿੱਛੇ ਵਿੱਚ ਕੀ ਹੈ, ਅਗਰ ਤੁਸੀਂ ਨਵਾਂ ਕੰਮ ਬੇਸਿਕਲੀ ਸ਼ੁਰੂ ਕਰ ਰਹੇ ਹੋ ਤਾਂ ਤੁਹਾਨੂੰ ਘਰ ਤੋਂ ਹੀ ਸ਼ੁਰੂਆਤ ਕਰਨੀ ਚਾਹੀਦੀ ਹੈ। ਮੈਂ ਇਹੀ ਪ੍ਰੈਫਰ ਕਰਾਂਗੀ ਕਿ ਤੁਸੀਂ ਸਭ ਤੋਂ ਪਹਿਲਾਂ ਘਰ ਤੋਂ ਹੀ ਸ਼ੁਰੂ ਕਰੋ, ਕਿਉਂਕਿ ਜਿੰਨੇ ਫਾਇਦੇ ਘਰ ਤੋਂ Boutique ਸਟਾਰਟ ਕਰਨ ਦੇ ਆ ਜਾਂ ਚਲਾਉਣ ਦੇ ਆ, ਉਹ ਸ਼ਾਪ ਖੋਲਣ ਦੇ ਵਿੱਚ ਨਹੀਂ ਹੈਗੇ। ਹਾਂ, ਅਗਰ ਤੁਸੀਂ ਘਰ ਦੇ ਵਿੱਚ ਪਹਿਲਾਂ ਤੋਂ ਹੀ ਸਟਾਰਟ ਕੀਤਾ ਹੋਇਆ ਹੈ ਕੰਮ ਥੋੜਾ ਬਹੁਤ, ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਕਸਟਮਰ ਵਧੀਆ ਬਣ ਰਹੇ ਆ, ਫਿਰ ਉਸ ਤੋਂ ਬਾਅਦ ਤੁਸੀਂ ਜੋ ਤੁਹਾਡੀ ਲੋੜ ਦੇ ਮੁਤਾਬਕ ਤੁਸੀਂ ਉਸ ਤਰ੍ਹਾਂ ਦੀ ਦੁਕਾਨ ਤੁਸੀਂ ਪਾ ਸਕਦੇ ਹੋ। ਬਟ ਸਟਾਰਟਿੰਗ ਦੇ ਵਿੱਚ ਅਗਰ ਤੁਸੀਂ ਪਾਣੀ ਚਾਹੁੰਦੇ ਆ ਤਾਂ, ਕਿਉਂਕਿ ਅਗਰ ਤੁਸੀਂ ਨਵੀਂ ਸ਼ਾਪ ਖੋਲ ਰਹੇ ਹੋ, ਨਵਾਂ ਹੀ ਬਿਲਕੁਲ ਜ਼ੀਰੋ ਤੋਂ ਸਟਾਰਟ ਕਰ ਰਹੇ ਹੋ, ਠੀਕ ਹੈ, ਕਿਉਂਕਿ ਇੱਕ ਤਾਂ ਜਦੋਂ ਤੁਸੀਂ ਨਵੀਂ ਸ਼ਾਪ ਖੋਲਦੇ ਹੋ ਇੱਕਦਮ ਕਸਟਮਰ ਨਹੀਂ ਆਉਗੇ, ਹੌਲੀ ਹੌਲੀ ਟਾਈਮ ਲੱਗੇਗਾ। ਦੂਸਰਾ, ਅਗਰ ਸਪੋਜ਼ ਤੁਹਾਡਾ ਕੰਮ, ਮਹਾਰਾਜ ਕਰੇ ਸਭ ਦਾ ਕੰਮ ਵਧੀਆ ਚੱਲੇ, ਬਟ ਕਈ ਵਾਰ ਕੀ ਹੁੰਦਾ ਹੈ ਕਿ ਸਾਡਾ ਸਟਾਰਟਿੰਗ ਦੇ ਵਿੱਚ ਕੰਮ ਹੌਲੀ ਚੱਲਦਾ ਆ ਤੇ ਉਹਦੇ ਨਾਲ ਕੀ ਹੈ, ਤੁਹਾਨੂੰ ਜਿਹੜੇ ਤੁਸੀਂ ਕਾਰੀਗਰ ਰੱਖੇ ਹੋਣੇ ਆ 10-10 20-20 ਹਜ਼ਾਰ ਉਹਨਾਂ ਦੀ ਸੈਲਰੀ ਦੇਣੀ ਪੈਂਦੀ ਆ, ਤਾਂ ਉਹ ਤੁਸੀਂ ਕੋਲੋਂ ਭਰਨੀ ਪੈ ਜਾਂਦੀ ਹੈ, ਤੁਹਾਨੂੰ ਦੁਕਾਨ ਦਾ ਰੈਂਟ ਭਰਨਾ ਪੈਣਾ ਹੈ, ਦੁਕਾਨ ਦੇ ਬਿੱਲ ਵਗੈਰਾ ਭਰਨੇ ਪੈਣੇ ਆ, ਠੀਕ ਹੈ ਜੀ। ਔਰ ਉਹਦੇ ਵਿੱਚ ਕੀ ਹੈ, ਫਿਰ ਤੁਹਾਨੂੰ ਨੁਕਸਾਨ ਹੀ ਨੁਕਸਾਨ ਹੋਣਾ ਹੈ, ਉਹਦੇ ਵਿੱਚ ਪ੍ਰੋਫਿਟ ਤੁਹਾਨੂੰ ਕੋਈ ਨਹੀਂ ਹੋਣਾ ਹੈਗਾ। ਕਿਉਂਕਿ ਤੁਸੀਂ ਵੀ ਦੇਖ ਸਕਦੇ ਹੋ ਕਾਫੀ ਐਸੇ Boutique ਹੈਗੇ ਆ, ਕਾਫੀ ਐਸੇ ਨੰਬਰ ਪੇਜ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਨਾ, ਤੁਸੀਂ ਕਾਫੀ ਪੇਜਸ ਦੇਖਦੇ ਹੋਣੇ ਆ, ਕਾਫੀ ਐਸੇ ਹੈਗੇ ਆ ਕਿ ਜਿਹੜੇ ਘਰ ਤੋਂ ਹੀ ਸਟਾਰਟਿੰਗ ਕਰਦੇ ਆ। ਅਗਰ ਤੁਹਾਡਾ ਕੰਮ ਵਧੀਆ ਆ ਤਾਂ ਤੁਹਾਡਾ ਕੰਮ ਜਿਹੜਾ ਆ ਉਹ ਘਰ ਤੋਂ ਹੀ ਵਧੀਆ ਚੱਲ ਸਕਦਾ। ਤੁਸੀਂ ਘਰ ਦੇ ਵਿੱਚ ਇੱਕ ਤਾਂ ਆਪਣੀ ਫੈਮਿਲੀ ਨੂੰ ਵੀ ਟਾਈਮ ਦੇ ਸਕਦੇ ਹੋ। ਸਪੋਜ਼ ਅਗਰ ਕਿਸੇ ਦੇ ਘਰ ਤੁਹਾਡੇ ਛੋਟੇ ਬੱਚੇ ਹੋਣ ਜਾਂ ਫੈਮਿਲੀ ਜਿਹੜੀ ਇਸ ਤਰ੍ਹਾਂ ਹੈ ਕਿ ਤੁਸੀਂ ਫੈਮਿਲੀ ਨੂੰ ਛੱਡ ਕੇ ਘਰ ਬਾਹਰ ਰਹਿਣਾ ਔਖਾ ਹੈ, ਤਾਂ ਉੱਥੇ ਤੁਸੀਂ ਘਰ ਦੇ ਵਿੱਚ ਹੀ Boutique ਸਟਾਰਟ ਕਰ ਸਕਦੇ ਹੋ। ਪਰ ਕਈ ਭੈਣਾਂ ਵੀ ਇਸ ਤਰ੍ਹਾਂ ਵੀ ਕਹਿ ਦਿੰਦੀਆਂ ਕਿ ਅਸੀਂ ਘਰ ਦੇ ਵਿੱਚ ਰਹਿੰਦੀਆਂ, ਘਰੇ ਕੰਮ ਕਿਵੇਂ ਕਰੀਏ। ਤੁਸੀਂ ਇੱਕ ਅਲੱਗ ਰੂਮ ਜਿਹੜਾ ਸੈਪਰੇਟ ਰੂਮ ਬਣਾ ਲਓ, ਜਿਹਦੇ ਵਿੱਚ ਸਿਰਫ ਤੁਹਾਡਾ ਆਪਣਾ ਹੀ ਸਮਾਨ ਪਿਆ ਹੋਵੇ ਸਟਿਚਿੰਗ ਦਾ, ਠੀਕ ਹੈ, ਉੱਥੇ ਤੁਸੀਂ ਆਪਣਾ ਕੰਮ ਕਰੋ ਔਰ ਬਾਕੀ ਨਾਲ ਦੀ ਨਾਲ ਤੁਸੀਂ ਆਪਣੀ ਫੈਮਿਲੀ ਨੂੰ ਵੀ ਟਾਈਮ ਦੇ ਸਕਦੇ ਹੋ, ਠੀਕ ਹੈ। ਔਰ ਤੀਸਰੀ ਜਿਹੜੀ ਗੱਲ ਹੈਗੀ ਆ ਕਿ ਜਦੋਂ ਵੀ ਤੁਸੀਂ ਸਟਿਚਿੰਗ ਦਾ ਕੰਮ ਸ਼ੁਰੂ ਕਰਨਾ ਆ, ਤਾਂ ਤੁਸੀਂ ਸਭ ਤੋਂ ਪਹਿਲਾਂ ਆਲੇ ਦੁਆਲੇ ਕੁਝ ਦੁਕਾਨਾਂ ਤੇ ਜਾਂ ਜੋ ਵੀ ਤੁਹਾਡੇ ਆਲੇ ਦੁਆਲੇ ਸਿਲਾਈ ਕਰਦੇ ਆ, ਥੋੜਾ ਬਹੁਤ ਘੁੰਮ ਕੇ ਸਰਵੇ ਕਰਕੇ ਤੁਸੀਂ ਸਟਿਚਿੰਗ ਦੇ ਰੇਟ ਪਤਾ ਕਰ ਲਓ ਕਿ ਕੀ ਜੋ ਮਾਰਕੀਟ ਪ੍ਰਾਈਸ ਹੈਗਾ ਸਟਿਚਿੰਗ ਦਾ, ਉਹ ਕੀ ਚੱਲ ਰਿਹਾ ਆ, ਠੀਕ ਹੈ। ਅਗਰ ਤੁਸੀਂ ਜ਼ੀਰੋ ਤੋਂ ਸਟਾਰਟ ਕਰ ਰਹੇ ਹੋ, ਬਿਲਕੁਲ ਸਟਾਰਟਿੰਗ 'ਚ ਸ਼ੁਰੂ ਹੀ ਕਰ ਰਹੇ ਹੋ, ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਸਾਲ 6 ਮਹੀਨੇ ਜਿਹੜੇ ਸਟਿਚਿੰਗ ਦੇ ਰੇਟ ਹੈ, ਉਹ ਮਾਰਕੀਟ ਦੇ ਜੋ ਰੇਟ ਹੈਗੇ ਉਹਦੇ ਨਾਲੋਂ ਥੋੜਾ ਘੱਟ ਰੱਖੋ, ਠੀਕ ਹੈ। ਉਹਦੇ ਨਾਲ ਕੀ ਹੈ, ਇੱਕ ਤਾਂ ਜਦੋਂ ਤੁਸੀਂ ਸਟਿਚਿੰਗ ਰੇਟ ਘੱਟ ਲਓਗੇ, ਤੁਹਾਡੇ ਕੋਲ ਕਸਟਮਰ ਜ਼ਿਆਦਾ ਆਏਗਾ, ਠੀਕ ਹੈ, ਕਿਉਂਕਿ ਅੱਜ ਕੱਲ੍ਹ ਹਰ ਕੋਈ ਚਾਹੁੰਦਾ ਹੈ ਕਿ ਸਾਨੂੰ ਲੋ ਪ੍ਰਾਈਸ ਦੇ ਵਿੱਚ ਵਧੀਆ ਸਟਿਚਿੰਗ ਮਿਲ ਜੇ। ਤਾਂ ਤੁਸੀਂ ਆਪਣੇ ਜਿਹੜੇ ਰੇਟ ਹੈਗੇ ਆ, ਉਹ ਮਾਰਕੀਟ ਦੇ ਨਾਲੋਂ ਥੋੜੇ ਘੱਟ ਰੱਖਣੇ ਆ। ਜਿਵੇਂ ਜਿਵੇਂ ਫਿਰ ਤੁਹਾਨੂੰ ਲੱਗਦਾ ਹੈ ਕਿ ਸਾਡੇ ਜਿਹੜਾ ਕੰਮ ਹੈਗਾ ਉਹ ਵਧੀਆ ਚੱਲ ਰਿਹਾ ਹੈ, ਸਾਡੇ ਕਸਟਮਰ ਵਧੀਆ ਬਣ ਰਹੇ ਆ, ਫਿਰ ਤੁਸੀਂ ਵਧੀਆ ਕੰਮ ਕਰਕੇ ਕਸਟਮਰ ਨੂੰ ਦੇ ਰਹੇ ਹੋ, ਆਪਣਾ ਸਫਾਈ ਦੇ ਨਾਲ ਕੰਮ ਕਰਕੇ ਦੇ ਰਹੇ ਹੋ, ਉਸ ਤੋਂ ਬਾਅਦ ਤੁਸੀਂ ਹੌਲੀ ਹੌਲੀ ਜਿਹੜਾ ਆਪਣਾ ਪ੍ਰਾਈਸ ਹੈਗਾ ਆ ਸਟਿਚਿੰਗ ਦਾ, ਉਹ ਤੁਸੀਂ ਵਧਾ ਸਕਦੇ ਹੋ, ਠੀਕ ਹੈ ਜੀ। ਤੁਹਾਨੂੰ ਇਹ ਤਿੰਨ ਪੁਆਇੰਟ ਕਲੀਅਰ ਕਰ ਦਿੱਤੇ ਆ। ਉਸ ਤੋਂ ਬਾਅਦ ਹੈਗਾ ਹੈ ਕਿ ਜਦੋਂ ਵੀ ਤੁਸੀਂ ਕਸਟਮਰ ਤੋਂ ਆਰਡਰ ਲੈਂਦੇ ਹੋ, ਉਹ ਡੇਟ ਨੋਟ ਕਰ ਲਿਆ ਕਰੋ ਔਰ ਕੋਸ਼ਿਸ਼ ਕਰਿਆ ਕਰੋ ਕਿ ਅਸੀਂ ਜਿਹੜਾ ਵੀ ਆਰਡਰ ਲਿਆ ਹੈ, ਉਹ ਕਸਟਮਰ ਨੂੰ ਟਾਈਮ ਤੋਂ ਦਈਏ, ਠੀਕ ਹੈ ਜੀ। ਕਿਉਂਕਿ ਜਦੋਂ ਤੁਸੀਂ ਕਸਟਮਰ ਨੂੰ ਟਾਈਮ ਤੇ ਆਰਡਰ ਦਓਗੇ, ਤਾਂ ਤੁਹਾਡੇ ਕਸਟਮਰ ਜਿਹੜੇ ਆ ਹੋਰ ਪੱਕੇ ਬਣਨਗੇ। ਉਹਨੂੰ ਸਫਾਈ ਦੇ ਨਾਲ ਕੰਮ ਕਰਕੇ ਦਿਓ ਔਰ ਹੋ ਸਕੇ ਤਾਂ ਥੋੜੀ ਬਹੁਤ ਡਿਜ਼ਾਈਨਿੰਗ ਤੁਸੀਂ ਖੁਦ ਐਡ ਕਰ ਦਿਓ ਸਟਾਰਟਿੰਗ ਦੇ ਵਿੱਚ। ਰੱਖ ਲਓ, ਤੁਹਾਨੂੰ ਅਗਰ ਸਿੰਪਲ ਸੂਟ ਦਿੱਤਾ, ਉਹਨੂੰ ਹਲਕੀ ਜਿਹੀ ਕੋਈ ਟੱਚ ਅਪ ਦੇ ਦਿਓ, ਕੁਝ ਡਿਜ਼ਾਈਨਿੰਗ ਕਰ ਲਓ, ਜਾਂ ਤੁਸੀਂ ਆਪਣੇ ਡਿਜ਼ਾਈਨ ਸੂਟ ਕਰਕੇ ਨਾਲ ਟੰਗ ਸਕਦੇ ਹੋ, ਤਾਂ ਕਿ ਜਿਹੜਾ ਵੀ ਕਸਟਮਰ ਤੁਹਾਡੇ ਕੋਲ ਆਵੇ ਤਾਂ ਉਹਨੂੰ ਦੇਖ ਕੇ ਪਤਾ ਲੱਗੇ ਕਿ ਹਾਂ ਵੀ ਇਹਨਾਂ ਨੇ ਡਿਜ਼ਾਈਨਿੰਗ ਵੀ ਵਧੀਆ ਕਰ ਦਿੰਦੇ ਆ। ਤਾਂ ਇਸ ਕਰਕੇ ਤੁਹਾਡੇ ਹੋਰ ਜਿਹੜੇ ਕਸਟਮਰ ਹੈ ਉਹ ਪੱਕੇ ਹੋ ਜਾਣਗੇ, ਠੀਕ ਹੈ। ਔਰ ਉਸ ਤੋਂ ਬਾਅਦ ਸਭ ਤੋਂ ਲਾਸਟ ਬਟ not least, ਤੁਸੀਂ ਜੋ ਮੇਨ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ, ਠੀਕ ਹੈ, ਸੋਸ਼ਲ ਮੀਡੀਆ ਦਾ ਜਿਹੜਾ ਜ਼ਮਾਨਾ ਹੈਗਾ ਆ, ਕਾਫੀ ਇਹਦਾ ਫਾਇਦਾ ਲੈ ਰਹੇ ਆ ਸਾਰੇ ਲੋਕ। ਅਗਰ ਤੁਸੀਂ ਆਪਣੇ ਕੰਮ ਨੂੰ ਵਧੀਆ ਇੱਕ ਉਚਾਈ ਤੇ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਸੋਸ਼ਲ ਮੀਡੀਆ ਸਭ ਤੋਂ ਬੈਸਟ ਜਿਹੜਾ ਹੈਗਾ ਇੱਕ ਪਲੇਟਫਾਰਮ ਹੈਗਾ, ਤੁਸੀਂ ਜਿਹਦੇ ਥਰੂ ਆਪਣੇ ਕੰਮ ਨੂੰ ਕਾਫੀ ਅੱਗੇ ਲਿਜਾ ਸਕਦੇ ਹੋ। ਅਗਰ ਤੁਸੀਂ ਕੰਮ ਸ਼ੁਰੂ ਕਰਤਾ Boutique ਦਾ, ਆਪਣੇ ਘਰ ਦੇ ਵਿੱਚ ਹੀ ਕੀਤਾ ਜਾਂ ਸ਼ਾਪ ਤੇ ਕੀਤਾ, ਤਾਂ ਅਗਰ ਸਪੋਜ਼ ਤੁਹਾਡੇ ਕੋਲ ਕੰਮ ਘੱਟ ਵੀ ਆਂਦਾ ਹੈ, ਤਾਂ ਤੁਸੀਂ ਕੀ ਕਰੋ, ਤੁਸੀਂ ਆਪਣੇ ਲਈ ਕੱਪੜੇ ਰੈਡੀ ਕਰੋ, ਵਧੀਆ ਡਿਜ਼ਾਈਨਿੰਗ ਕਰੋ, ਉਹਦੀਆਂ ਪਿਕਸ ਕਲਿੱਕ ਕਰੋ, ਉਹਦੀ ਵੀਡੀਓਜ਼ ਬਣਾਓ, ਉਹਨੂੰ ਸੋਸ਼ਲ ਮੀਡੀਆ ਤੇ ਅਪਲੋਡ ਕਰੋ। ਉਹਦੇ ਨਾਲ ਕੀ ਹੈ, ਡੇਲੀ ਕਰਦੇ ਜਾਓ, ਤਾਂ ਕਿ ਇਹ ਜਿਹੜੇ ਤੁਹਾਡੇ ਡਿਜ਼ਾਈਨਿੰਗ ਹੈ ਉਹ ਲੋਕਾਂ ਨੂੰ ਦਿਸੇ ਔਰ ਸੋਸ਼ਲ ਮੀਡੀਆ ਦੇ ਥਰੂ ਵੀ ਤੁਹਾਡੇ ਕੋਲ ਕਾਫੀ ਜਿਹੜੇ ਕਸਟਮਰ ਆਉਣ ਲੱਗ ਜਾਂਦੇ ਆ। ਜਿੰਨਾ ਤੁਸੀਂ ਆਪਣੇ ਸੂਟਾਂ ਨੂੰ ਡਿਜ਼ਾਈਨ ਕਰਕੇ ਵਧੀਆ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰਕੇ ਦਿਖਾਓਗੇ ਲੋਕਾਂ ਨੂੰ, ਔਰ ਲੋਕਾਂ ਨੇ ਆਟੋਮੈਟਿਕਲੀ ਦੇਖ ਕੇ, ਕਿਉਂਕਿ ਅੱਜ ਕੱਲ੍ਹ ਹਰ ਕੋਈ ਡਿਜ਼ਾਈਨਿੰਗ ਚਾਹੁੰਦਾ ਹੈ, ਫਿਨਿਸ਼ਿੰਗ ਚਾਹੁੰਦਾ ਹੈ ਕਿ ਉਹਨਾਂ ਦੀ ਡਰੈਸ ਜਿਹੜੀ ਪ੍ਰੋਪਰ ਵਧੀਆ ਹੋਵੇ ਔਰ ਡਿਜ਼ਾਈਨਿੰਗ ਹੋਵੇ, ਉਹ ਚੀਜ਼ ਤੁਸੀਂ ਕਸਟਮਰ ਨੂੰ ਪ੍ਰੋਪਰ ਕਰਕੇ ਦੇਵੋ ਤਾਂ ਕਸਟਮਰ ਜਲਦੀ ਤੁਹਾਡੇ ਤੋਂ ਇੰਪ੍ਰੈਸ ਹੋ ਕੇ ਤੁਹਾਡੇ ਨਾਲ ਹੋਰ ਕਸਟਮਰ ਵੀ ਜੁੜਨਗੇ। ਠੀਕ ਹੈ ਜੀ। ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਘਰ ਤੋਂ ਜਾਂ ਇਹ ਬਿਜ਼ਨਸ ਜਿਹੜਾ ਆਪਣਾ ਸ਼ੁਰੂ ਕਰਨਾ ਆ ਤਾਂ ਉਹਨੂੰ ਆਪਾਂ ਕਿਵੇਂ ਕਰੀਏ, ਤਾਂ ਹੋਪ ਸੋ ਕਿ ਇਹ ਵੀਡੀਓ ਤੁਹਾਡੇ ਲਈ ਜਿਹੜੀ ਫਾਇਦੇ ਵਾਲੀ ਹੋਊਗੀ। ਕਾਫੀ ਕੁਝ ਇਹਦੇ ਵਿੱਚ ਤੁਹਾਨੂੰ ਨੌਲੇਜ ਮਿਲੂਗੀ ਕਿ ਆਪਾਂ ਜਿਹੜਾ ਕੰਮ ਸਟਾਰਟ ਕਰਨਾ ਉਹ ਕਿਵੇਂ ਕਰੀਏ। ਕਈ ਭੈਣਾਂ ਕਹਿ ਦਿੰਦੇ ਆ, ਮੈਂ ਵੀ ਘਰ ਦੇ ਵਿੱਚ ਹੀ Boutique ਕਰਦੀ ਆ, ਇਹ ਦੇਖ ਸਕਦੇ ਹੋ ਤੁਸੀਂ, ਹੈ ਨਾ, ਤੇ ਕਾਫੀ ਕਹਿ ਦਿੰਦੇ ਆ ਕਿ ਤੁਸੀਂ ਦੁਕਾਨ ਪਾ ਲਓ, ਤੁਸੀਂ ਸ਼ਾਪ ਲੈ ਲਓ, ਬਟ ਨਹੀਂ, ਮੇਰੇ ਬੱਚੇ ਛੋਟੇ ਆ, ਇਸ ਕਰਕੇ ਮੈਂ ਹਾਲੇ ਤੱਕ ਮੈਨੂੰ 7 ਸਾਲ ਜਿਹੜੇ ਇਨ-ਲਾਜ਼ ਦੇ ਵਿੱਚ ਆ ਕੇ ਕੰਮ ਕਰਦੀ ਨੂੰ ਹੋ ਗਏ ਆ ਇਹ ਸਟਿਚਿੰਗ ਦਾ ਹੀ। ਤੋ ਮੈਂ ਜਿਹੜੇ 7 ਸਾਲ ਤੋਂ ਘਰ ਦੇ ਵਿੱਚ ਹੀ Boutique ਕਰਦੀ ਆ, ਮੈਂ ਆਪਣਾ ਇੱਕ ਅਲੱਗ ਰੂਮ ਸੈਪਰੇਟ ਰੱਖਿਆ ਹੋਇਆ ਜਿਹਦੇ ਵਿੱਚ ਸਿਰਫ ਮੇਰਾ ਸਟਿਚਿੰਗ ਦਾ, Boutique ਦਾ ਹੀ ਕੰਮ ਹੁੰਦਾ ਆ। ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਾਫੀ ਜਿਹੜੇ ਕਸਟਮਰ ਮੇਰੇ ਨਾਲ ਜੁੜੇ ਹੋਏ ਆ ਸੋਸ਼ਲ ਮੀਡੀਆ ਦੇ ਥਰੂ ਵੀ, ਵੈਸੇ ਵੀ। ਠੀਕ ਹੈ ਜੀ। ਜਿੰਨਾ ਤੁਸੀਂ ਕਸਟਮਰ ਨੂੰ ਵਧੀਆ ਕੰਮ ਕਰਕੇ ਦਓਗੇ, ਕਸਟਮਰ ਤੁਹਾਡੇ ਤੋਂ ਖੁਸ਼ ਹੋ ਕੇ ਹੋਰ ਗਾਹਾਂ ਗਾਹਕ ਲਗਾਊਗਾ ਤੁਹਾਡੇ ਨਾਲ। ਤੇ ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਤੋਂ ਕੁਝ ਨੌਲੇਜ ਮਿਲੂਗੀ। ਅਗਰ ਤੁਹਾਨੂੰ ਵੀਡੀਓ ਸਾਡੀ ਅੱਜ ਦੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੀਆਂ ਭੈਣਾਂ ਨਾਲ, ਫਰੈਂਡਸ ਨਾਲ, ਰਿਸ਼ਤੇਦਾਰਾਂ ਨਾਲ, ਤਾਂ ਕਿ ਕਿਸੇ ਹੋਰ ਨੂੰ ਵੀ ਕੁਝ ਸਿੱਖਣ ਦਾ ਮੌਕਾ ਮਿਲੇ, ਕੋਈ ਨੌਲੇਜ ਮਿਲ ਸਕੇ। ਤੇ ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡਾ ਆਈਡੀਆ ਜਿਹੜੇ ਹੈ ਕਿਵੇਂ ਦੇ ਲੱਗੇ ਆ। Thank you for watching Kaur Boutique channel.